ਨਹੀਂ ਸਰ ਇਹ ਤੇ ਸਰ ਕੱਲ ਜਿਹੜੀ ਮਾਨਯੋਗ ਕਮਿਸ਼ਨ ਸਾਹਿਬ ਜੀ ਨਾਲ ਮੀਟਿੰਗ ਹੋਈ ਸਪਾਈ ਸੇਵਕੀ ਹੋਣੀ ਸੀ ਜੀ ਉੱਥੇ ਦੋ ਤਿੰਨ ਸਾਬ੍ਹ ਲੋਹਾਂ ਦਾ ਤਿੰਨ ਨੰਦਾ ਦਿੱਤੇ ਗਏ ਆਈ ਸਰ ਇੱਕ ਤੇ ਸਰ ਇਹ ਨੰਦਾ ਸੀ ਕਿ ਜਿਹੜਾ ਟੈਂਡਰਿੰਗ ਪ੍ਰੋਸੈਸ ਚੱਲ ਰਿਹਾ ਹੈ ਟੈਂਡਰਿੰਗ ਪ੍ਰੋਸੈਸ ਜਿਹੜਾ ਸਰ ਚੱਲ ਰਿਹਾ ਜੀ ਇਹ ਪੰਜਾਬ ਗਵਰਨਮੈਂਟ ਦੇ ਇੱਕ ਪ੍ਰੋਜੈਕਟ ਹੈ ਜੀ ਇਹ ਸਿਰਫ ਇੱਕalle ਬਟਾਲਾ ਚ ਨਹੀਂ ਸਰ ਸਾਰੇ ਪੰਜਾਬ ਚ ਚੱਲ ਰਿਹਾ ਔਰ ਸਰ ਇਹ ਚ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਗਰ ਸਪਾਈ ਸੇਵਕ ਇਹ ਚ ਆਪਾਂ ਜਿਹੜੇ ਆਲਰੇਡੀ ਸਪਾਈ ਸੇਵਕ ਕੰਮ ਕਰ ਰਹੇ ਨੇ ਉਹਨਾਂ ਨੂੰ ਕਿਸੇ ਨੂੰ ਵੀ ਕੋਈ ਡਿਊਟੀ ਤੋਂ ਨਹੀਂ ਕੱਢਿਆ ਜਾਏਗਾ ਸਾਰੇ ਸ ਦੂਜਾ ਸੀਗਾ ਜੀ ਜਿਹੜਾ ਪੈਸਪੋਰਟ ਦਾ ਆਪਣਾ ਜਿਹੜੇ ਪੁਆਇੰਟ ਕੀਤੇ ਨੇ ਸੁਪਰਵਾਈਜ਼ਰ ਉਹ ਸਰ 144 ਸੁਪਰਵਾਈਜ਼ਰ ਉਹ ਵੀ ਸਰ ਪੰਜਾਬ ਗਵਰਨਰ ਦਾ ਡਿਸੀਜਨ ਹੈ ਜੀ ਉਹ ਵੀ ਜਿਹੜਾ ਪੈਸਪੋਰਟ ਦੇ ਬੰਦੇ ਪੁਆਇੰਟ ਕੀਤੇ ਨੇ ਉਹ ਪੰਜਾਬ ਗਵਰਨਰ ਨੇ ਸਾਰੇ ਬਟਾਲਾ ਜੇ ਮਲਬਟਾ ਕੱਲੇ ਬਟਾਲੇ ਤੇ ਨਹੀਂ ਜੀ ਸਾਰੇ ਕਾਰਪੋਰੇਸ਼ਨ ਉਹਨਾਂ ਨੇ ਦਿੱਤੇ ਆ ਜੀ ਉਹ ਐਜ਼ ਅ ਸੁਪਰਵਾਈਜ਼ਰ ਕੰਮ ਕਰਨਗੇ ਜੀ ਔਰ ਤੀਜਾ ਸੀਗਾ ਸਰ ਕਿ ਸਾਡੀਆਂ ਟੀਮਾਂ ਸਰ ਜਿਹੜੀਆਂ ਚੰਡੀਗੜ੍ਹੋਂ ਆ ਤਾਰੀਆਂ ਨੇ ਜਾਂ ਸਾਡੀ ਜੀਐਫਸੀਡੀ ਟੀਮ ਆ ਰਹੀ ਆ ਸਵਚ ਸਵੈਕਣ ਦੀ ਟੀਮਾਂ ਵੀ ਆ ਰਹੀਆਂ ਨੇ ਉਹ ਚ ਕਮਿਸ਼ਨਾਂ ਨੇ ਹਦਾਇਤ ਕੀਤੀ ਜੀ ਆਪਣੇ ਜਿਹੜੇ ਜਿੰਨੇ ਵੀ ਸਵੈ ਸੇਵਕ ਨੇ ਆਪਣੀ ਡਿਊਟੀ ਤਾਂ ਨਹੀਂ ਕਰ ਰਹੇ ਜੀ 8 ਘੰਟੇ ਪ੍ਰੋਪਰ ਕਰਨ ਤਾਂ ਕਿ ਜਿਹੜੀ ਆਪਣੀ ਬਟਾਲੇ ਦੀ ਦੇਖਿਆ ਨੂੰ ਸੁਧਾਰਿਆ ਜਾ ਸਕੇ ਔਰ ਸਫਾਈ ਪੱਕੋ ਕਿ ਜੇ ਬਟਾਲੇ ਦੇ ਜਿਹੜਾ ਨਗਰਿਕ ਬਟਾਲਾ ਹੋ ਕੇ ਤਰ੍ਹਾਂ ਪਿੱਛੇ ਨਾ ਡੈ ਜੀ ਮੈਨੂੰ ਪਤਾ ਨਹੀਂ ਸਾਧਾ ਕਿਹਾ ਕਿ ਸਰ ਇਸ ਬਾਰੇ ਕਮਿਸ਼ਨਰ ਸਾਹਿਬ ਕਿਉਂਕਿ ਉਹ ਜੇ ਅਗਰ ਉਹਨਾਂ ਨੂੰ ਦੱਸਣਾ ਹੈ ਜਾਂ ਨਹੀਂ ਦੱਸਣਾ ਸ੍ਰੀ ਇਹ ਡਿਸਿੰਨ ਕਮਿਸ਼ਨਰ ਸਾਹਿਬ ਦਾ ਜੀ ਕਮਿਸ਼ਨਰ ਸਾਹਿਬ ਹੀ ਦੱਸ ਸਕਦੇ ਜੀ ਸਰ ਭਾਵੇਂ ਇਹ ਤਾਂ ਚੱਲਗੇ ਨਾ ਹਰਦਾ ਹਾਲ ਦਾ ਸਰ ਵੇਖੋ ਜੀ ਇੱਕ ਗੱਲ ਕਰਕੇ ਕਿਉਂਕਿ ਇਹਨਾਂ ਦਾ ਕੋਈ ਪਹਿਲਾਂ ਕੋਈ ਮੈਮੋਰੰਡਮ ਸਰ ਨਹੀਂ ਦਿੱਤਾ ਗਿਆ ਇਸ ਬਾਰੇ ਸਾਡ ਯੂਨੀਅਨ ਕਰ ਸਕਦੀ ਜੀ ਆਪਣਾ ਵਿਕੀ ਕਲਿਆਣਾ ਮਤਫਾਈ ਕਰਮਚਾਰੀ ਪ੍ਰਧਾਨ ਆ ਜੀ ਇਥੋਂ ਨਗਰ ਨਿਗਮ ਟਾਲਾ ਤੋਂ ਸਲਾ ਸਰ ਜਦੋਂ ਦੇ ਨਵੇਂ ਕਮਿਸ਼ਨਰ ਆਏਦੇ ਆ ਉਦੋਂ ਦਾ ਹੀ ਕੋਈ ਨਾ ਜਾ ਤੇ ਇਹਨਾਂ ਨੂੰ ਕੰਮ ਨਹੀਂ ਪਸੰਦ ਆਉਂਦਾ ਤੇ ਜਾਂ ਇਹਨਾਂ ਨੂੰ ਕੋਈ ਸਿਸਟਮ ਨਹੀਂ ਪਸੰਦ ਤੇ ਜਾਂ ਇਹ ਆਪਣੀ ਤਾਨਾਸ਼ਈ ਮੁਲਾਜ਼ਮਾਂ ਤੇ ਜਿਤਾਉਣਾ ਚਾਹੁੰਦੇ ਆ ਦੋ ਚਾਰ ਵਾਰੀ ਇਹਨਾਂ ਨੇ ਬਿਆਨ ਕੀਤਾ ਵਾ ਕਿ ਮੁਲਾਜ਼ਮ ਕੰਮ ਨਹੀਂ ਕਰਦੇ ਮੁਲਾਜ਼ਮ ਆਪਣੀ ਡਿਊਟੀਆਂ ਦੇ ਨਹੀਂ ਜਾਂਦੇ ਜਾਂ ਮੁਲਾਜ਼ਮ ਗਿਆਰਾ ਹਾਜ਼ਰ ਆ ਅਸੀਂ ਉਸ ਚੀਜ਼ ਦਾ ਚਲੋ ਮੰਨ ਲਿਆ ਜਵਾਬ ਵੀ ਠੀਕ ਆ ਕਿਤੇ ਕਾਰਪੋਰੇਸ਼ਨ ਦੇ ਵਿੱਚ ਕਿਤੇ ਮੁਲਾਜ਼ਮਾਂ 'ਚ 19 21 ਦਾ ਫਰਕ ਵੀ ਹੋ ਸਕਦਾ ਉਹ ਆਪਾਂ ਚੀਜ਼ ਨੂੰ ਅਪਲਾਈਜ਼ ਕਰਦੇ ਆ ਪਰ ਸਾਨੂੰ ਇਹ ਚੀਜ਼ ਦਾ ਸੰਜੋਗ ਆ ਕਿ 283 ਕਰਮਚਾਰੀ ਜਿਹੜੇ ਕੰਟਰੈਕਟ ਤੇ ਰੱਖੇ ਗਏ ਆ ਔਰ 59 ਕਰਮਚਾਰੀ ਜਿਹੜੇ ਗ੍ਰੇਟੈਸਟ ਕੰਪਨੀ ਦੇ ਵਿੱਚ ਰੱਖੇ ਗਏ ਆ ਔਰ ਲਗਭਗ ਜਿਹੜੇ 75 ਤੋਂ 80 ਕਰਮਚਾਰੀ ਜਿਹੜੇ ਸਫਾਈ ਕਰਮਚਾਰੀ ਰੈਗੂਲਰ ਕਰਮਚਾਰੀ ਆ ਬਾਕਾਇਦਾ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਕਿ ਅਸੀਂ ਤੁਹਾਨੂੰ ਉਹਨਾਂ ਦੀ ਪ੍ਰੋਪਰ ਲਿਸਟ ਪ੍ਰੋਪਰ ਡਿਟੇਲ ਬਣਾ ਕੇ ਦਵਾਂਗੇ ਕਿ ਕਿਹੜਾ ਕਿਹੜਾ ਕਰਮਚਾਰੀ ਕਿਹੜੇ ਕਿਹੜੇ ਏਰੀਆ 'ਚ ਕੰਮ ਕਰਦਾ ਪਿਆ ਸਾਨੂੰ 1-2 ਦਿਨ ਦਾ ਸਮਾਂ ਦਿੱਤਾ ਜਾਵੇ। ਉਹਦੇ باوجود ਕੱਲ ਖੁਦ ਕਮਿਸ਼ਨਰ ਸਾਹਿਬ ਨੇ ਸਾਨੂੰ ਕਾਲ ਕੀਤੀ ਸਾਨੂੰ ਬੁਲਾਇਆ ਗਿਆ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਆ। ਮੀਟਿੰਗ ਦੇ ਸਬੰਧ ਦੇ ਵਿੱਚ ਆਪਾਂ ਆਪਣਾ ਡੈਪੂਟੇਸ਼ਨ ਲੈ ਕੇ ਗਏ ਆ 10 ਤੋਂ 12 ਮੈਂਬਰ ਹੀ ਸਾਨੂੰ ਬੁਲਾਇਆ ਗਿਆ ਵਾ ਪਰ ਜਦੋਂ ਬੁਲਾਇਆ ਗਿਆ ਵਾ ਤੇ ਪਹਿਲੇ ਹੀ ਸਾਨੂੰ ਪਤਾ ਵਾ ਕਿ ਇਹਨਾਂ ਨੇ ਸਾਨੂੰ ਕੋਈ ਚੰਗੇ ਤਰੀਕੇ ਨਾਲ ਡੀਲ ਨਹੀਂ ਕਰਨਾ ਜਦੋਂ ਬੁਲਾਇਆ ਗਿਆ ਵਾ ਤੇ ਸਾਨੂੰ ਪਹਿਲੇ ਬਾਅਦ ਵੇਟ ਕਰਾਇਆ ਗਿਆ ਔਰ ਸਾਨੂੰ ਬਕਾਇਦਾ ਪੁੱਛਿਆ ਗਿਆ ਵ ਵੀ ਕੌਣ ਬਾਹਰ ਆਇਆ ਵਾ ਉਹਦਾ ਇੱਕ ਨਾਮ ਲੈ ਕੇ ਦਿੱਤਾ ਜਾਏ ਕੀ ਗੱਲ ਕਮਿਸ਼ਨਰ ਨੇ ਇਹ ਨਹੀਂ ਪਤਾ ਵੀ ਸਪਾਈ ਸੇਵਕ ਯੂਨੀਅਨ ਦਾ ਪ੍ਰਧਾਨ ਕੌਣ ਆ ਕਾਲ ਕਰਨ ਤੋਂ ਇਹ ਪਤਾ ਵਾ ਕਿ ਸਫਾਈ ਯੂਨੀਅਨ ਨੂੰ ਬੁਲਾਉਣਾ ਵਾ ਪਰ ਇਹ ਨਹੀਂ ਪਤਾ ਵੀ ਸਫਾਈ ਕਰਮਚਾਰੀਆਂ ਦਾ ਪ੍ਰਧਾਨ ਕੌਣ ਆ ਸਾਨੂੰ ਇਹ ਕਹਿ ਗਿਆ ਕਿ ਤੁਸੀਂ ਆਪਣਾ ਕਾਗਜ਼ ਤੇ ਨਾਮ ਲੈ ਕੇ ਭੇਜੋ 10 ਮਿੰਟ ਵੇਟ ਕਰੋ ਫਿਰ ਫਿਰ ਆਪਾਂ ਬਾਹਰ ਖਲੋਗੇ 10 ਮਿੰਟ ਇੰਤਜ਼ਾਰ ਕੀਤਾ ਕਿਉਂਕਿ ਸਾਨੂੰ ਪਤਾ ਹੀ ਕਿ ਕੋਈ ਨਾ ਕੋਈ ਡਿਸਪਿਊਟ ਹੋਣਾ ਹੀ ਹੋਣਾ ਵਾ ਅੰਦਰ ਗਏ ਆਂ ਕੁਝ ਗੱਲਾਂ ਕੰਮ ਦੇ ਸੰਬੰਧ ਨਾਲ ਹੀ ਕੁਝ ਸਾਡੀਆਂ ਮੁਸ਼ਕਲਾਂ ਹੀ ਕੁਝ ਆਪਾਂ ਜਿਹੜੀਆਂ ਆਪਣੀਆਂ ਗੱਲਾਂ ਉਹਨਾਂ ਦੇ ਅੱਗੇ ਰੱਖੀਆਂ ਕੁਝ ਜਿਹੜੀਆਂ ਚੀਜ਼ਾਂ ਪ੍ਰਸ਼ਾਸਨ ਸਾਡੇ ਤੋਂ ਚਾਹੁੰਦਾ ਸੀ ਆਪਾਂ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਦੋ ਦਿਨ ਦਾ ਸਮਾਂ ਦਿਓ ਅਸੀਂ ਪੇਪਰ ਵਰਕ ਤੁਹਾਨੂੰ ਲਿਆ ਦਿੰਨੇ ਕਿ ਜੇ ਤੁਸੀਂ ਕਹਿੰਨੇ ਕਿ 400 ਜਾਂ 450 EMPLOYEES ਆ ਅਸੀਂ ਤੁਹਾਨੂੰ ਲਿਸਟਾਂ ਬਣਾ ਕੇ ਦਿੰਨੇ ਆ ਕਿ ਇਹ ਬੰਦੇ ਕੰਮ ਕਰਦੇ ਪਏ ਆ ਇਹ ਬੰਦੇ ਆਪਣੀ ਡੂੜੀਆਂ ਤੇ ਆ ਰਹੇ ਆ ਜਿਹੜਾ ਨਹੀਂ ਆ ਰਿਹਾ ਅਸੀਂ ਖੁਦ ਵੀ ਐਜ਼ ਅ ਯੂਨੀਅਨ ਪ੍ਰਧਾਨ ਵਾਂ ਕੇ ਕਹਿ ਰਹੇ ਹਾਂ ਕਿ ਜਿਹੜਾ ਬੰਦਾ ਨਹੀਂ ਡਿਊਟੀ ਤੇ ਆ ਰਿਹਾਗਾ ਅਸੀਂ ਉਹਦੀ ਜ਼ਿੰਮੇਵਾਰੀ ਨਹੀਂ ਲਵਾਂਗੇ ਅਸੀਂ ਉਹਦਾ ਪੱਖ ਨਹੀਂ ਲਵਾਂਗੇ ਪਰ ਜਿਹੜੇ ਬੰਦੇ ਕੰਮ ਕਰਦੇ ਪਿਆ ਤੁਸੀਂ ਉਹਨਾਂ ਨੂੰ ਵੀ ਕਹੋ ਕਿ ਇਹ ਬੰਦੇ ਕੰਮ ਨਹੀਂ ਕਰਦੇ ਕੰਮ ਨਹੀਂ ਕਰਦੇ ਕੰਮ ਨਹੀਂ ਕਰਦੇ ਫਿਰੇ ਤੋਂ ਤੁਸੀਂ ਖਾਰਜ ਕਰ ਦਿਓ ਕਿ ਇਹ ਬੰਦੇ ਕੰਮ ਨਹੀਂ ਕਰਦੇ ਫਿਰ ਉਸ ਤੋਂ ਬਾਅਦ ਨਹੀਂ ਜੀ ਮੈਨੂੰ ਤਾਂ ਸਰਕਾਰ ਦੇ ਹੁਕਮਾਂ ਮੈਨੂੰ ਤਾਂ ਸਰਕਾਰ ਨੇ ਕਿਹਾ ਦਾ ਜੋ ਮੈਨੂੰ ਸਰਕਾਰ ਕਹੇਗੀ ਮੈਂ ਤਾਂ ਉਹ ਕਰਨਾ ਮੈਂ ਤੁਹਾਡੇ ਕੋਲ 8 ਘੰਟੇ ਡਿਊਟੀ ਲੈਣੀ ਆ ਨਾ 5 ਮਿੰਟ ਵੱਧ ਲੈਣੀ ਆ ਔਰ ਨਾ ਹੀ 5 ਮਿੰਟ ਘੱਟ ਲੈਣੀ ਆ ਇਹ ਕਿਤੇ ਬੰਦੇ ਫੌਜ ਚ ਲੱਗੇ ਰਹੇ ਜਿੰਨਾਂ ਕੋ 8 ਘੰਟੇ ਡਿਊਟੀ ਲੈਣੀ ਅੱਗੇ ਇਦਾਂ ਕੰਮ ਚੱਲਦੇ ਰਹੇ ਉਹਨਾਂ ਦਾ ਮਕਸਦ ਇਹ ਆ ਕਿ ਮੈਂ ਮਲਾਜ਼ਮਾਂ ਨੂੰ ਦਬਾ ਕੇ ਰੱਖਣਾ ਵਾ ਮਹਤਾਨਾ ਸ਼ਾਇਦ ਥੱਲੇ ਕੰਮ ਕਰਾਣਾ ਜਿਸ ਤਰ੍ਹਾਂ ਕਿ ਦਫ਼ਤਰ ਨੂੰ ਦੱਬਿਆਦਾ ਵਾ ਉਦਾਂ ਹੀ ਉਹ ਕਹਿੰਦੇ ਆਪਾਂ ਸਫਾਈ ਕਰਮਚਾਰੀਆਂ ਨੂੰ ਦੱਬ ਲਈਏ ਇਹ ਕਦੀ ਹੋ ਨਹੀਂ ਸਕਦਾ ਨੰਬਰ 2 ਇਹ ਜਿਹੜੀਆਂ ਨਿੱਕੇ ਨਿੱਕੇ ਗੱਲਾਂ ਕਹਿ ਰਹੇ ਨੇ ਆ ਕਿ ਤੁਹਾਡੇ ਮਲਾਜ਼ਮ ਘਟਾ ਆ ਜਾਂ ਤੁਹਾਡੇ ਬੰਦੇ ਡਿਊਟੀ ਤੇ ਨਹੀਂ ਜਾਂਦੇ ਜਾਂ ਤੁਸੀਂ ਉਹਨਾਂ ਕੋ ਪੈਸੇ ਲੈਂਦੇ ਆ ਕੀ ਗੱਲ ਸਾਰੀ ਕ腐ਪਸ਼ਨ ਆ ਜਿਹੜੇ ਕਰਮਚਾਰੀਆਂ ਤੇ ਆ ਗਈ ਆ ਦਫ਼ਤਰ ਵਾਲੇ ਸੋਨੇ ਦੇ ਬਣੇਦੇ ਆ ਉਹ ਬੜੇ ਸੱਚੇ ਆ ਦਫਤਰ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਕਰਮਚਾਰੀਆਂ ਤੋਂ ਬਿਨਾ ਕੋਈ ਕ腐ਸ਼ਨ ਨਹੀਂ ਗਈ ਸਾਰੀ ਦੀ ਸਾਰੀ ਜ਼ਿੰਮੇਵਾਰੀ ਨਗਰ ਨਿਗਮ ਕਮਿਸ਼ਨਰ ਦੀ ਆ ਕਿਉਂਕਿ ਇਹਨਾਂ ਨੇ ਮੌਜੂਦਾ ਸਾਡੀ ਸਿਟਿੰਗ ਦੇ ਵਿੱਚ ਮੌਜੂਦਾ ਸਾਡੇ ਬੰਦੇ ਦੇ ਵਿੱਚ ਸਾਨੂੰ ਇਹ ਕਿਹਾ ਵੀ ਜੇ ਤੁਹਾਡੇ ਕੋਲ ਕੰਮ ਨਹੀਂ ਹੁੰਦਾ ਤਾਂ ਤੁਸੀਂ ਕੰਮ ਛੱਡ ਦਿਓ ਨੰਬਰ 2 ਸਾਨੂੰ ਇਹ ਵੀ ਗੱਲ ਕਹੀ ਗਈ ਆ ਜੇ ਤੁਸੀਂ ਵਿਰੋਧ ਕਰਨਾ ਤਾਂ ਪੰਜਾਬ ਸਰਕਾਰ ਦਾ ਕਰੋ ਔਨ ਦਾ ਟੇਬਲ ਉਹਨਾਂ ਨੇ ਇਹ ਗੱਲ ਕਹੀ ਠੀਕ ਆ ਜੇ ਸਰਕਾਰ ਦੀ ਗੱਲ ਆਈ ਤੇ ਅਸੀਂ ਹਮੇਸ਼ਾ ਵਿਰੋਧ ਕਰਦੇ ਆਏ ਕੱਲ ਨੂੰ ਸਰਕਾਰ ਦਾ ਵਿਰੋਧ ਕਰਾਂਗੇ ਜਦੋਂ ਸਰਕਾਰ ਨੇ ਤੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਸਾਡੇ ਵਿਧਾਇਕ ਆ ਉਹਨਾਂ ਨੇ ਤੇ ਕੋਈ ਗੱਲ ਨਹੀਂ ਕੀਤੀ ਇਹ ਕੱਲਾ ਹੀ ਆ ਕੇ ਸਾਡੇ ਦੇ ਅੱਗੇ ਤਾਣਾਸ਼ਾਹੀ ਕਰੀ ਜਾਏਗਾ ਮੈਂ ਕਹਾਂ ਜੀ ਮੁਕੰਮਲ ਤੌਰ ਤੇ ਬੰਦ ਆ ਮੇਰੇ ਨਾਲ ਸਪੈਸ਼ਲੀ ਟੇਬਲ ਟਾਕ ਤੇ ਜਦੋਂ ਗੱਲ ਚੱਲਦੀ ਪਈ ਆ ਸਪੈਸ਼ਲੀ ਮੈਨੂੰ ਕਿਹਾ ਗਿਆ ਵਾ ਤੂੰ ਵਰਲਡ ਇੱਕ ਬੋਲਿਆ ਗਿਆ ਵਾ ਤੂੰ ਨਹੀਂ ਗੱਲ ਕਰਨੀ ਮੈਂ ਸਵਾ 400 ਬੰਦੇ ਦਾ ਚੁਣਿਆ ਨਾ ਮੰਨਦਾ ਵਾਂ ਮੈਂ ਕੱਲ ਵੀ ਇਹਨਾਂ ਨੇ ਇੱਕ ਗੱਲ ਇਹ ਕਹੀ ਆ ਪੀ ਤੁਸੀਂ ਆਪਣੀ ਲੈਂਗੁਏਜ ਨੂੰ ਸੁਧਾਰੋ ਤੂੰ ਨਾ ਕਹੋ ਜੇ ਤੁਹਾਨੂੰ ਇੰਨਾ ਇਤਰਾਜ ਆ ਤੇ ਮੇਰੇ ਨਾਂ ਨਾ ਮੈਨੂੰ ਬੁਲਾਇਆ ਜਾਏ ਵਿਕੀ ਕਲਿਆਣ ਮੇਰਾ ਨਾਮ ਆ ਤੁਸੀਂ ਵਿਕੀ ਕਲਿਆਣ ਬੋਲੋ ਤੁਸੀਂ ਮੈਨੂੰ ਤੂੰ ਨਹੀਂ ਕਹਿ ਸਕਦੇ ਉਹਦਾ ਇੱਕ ਕਾਰਨ ਹੀ ਅਸੀਂ ਕੱਲ ਵੀ ਚਾਹੁੰਦੇ ਅੰਦਰ ਵੀ ਹੱਲਾ ਗੁੱਲਾ ਕਰ ਸਕਦੇ ਸੀ ਫਿਰ ਇਹਨਾਂ ਨੇ ਕਿਹਾ ਸੀ ਕਰਮਚਾਰੀ ਗਲਤ ਆ 10 20 ਬੰਦੇ ਆਏ ਗੁੰਡਾਗਰਦੀ ਕਰਕੇ ਰੋਲਾ ਪਾ ਕੇ ਚਲ ਗਏ ਔਨ ਰਿਕਾਰਡ ਕਮਿਸ਼ਨਰ ਦੇ ਦਫਤਰ ਦੀ 1:30 ਤੋਂ 2 3 ਵਜੇ ਤੱਕ ਦੀ ਫੁਟੇਜ ਕਢਾ ਲਓ ਜੇ ਕਿਸੇ ਸਫਾਈ ਕਰਮਚਾਰੀ ਨੇ ਫਾਲਤੂ ਸ਼ਬਦ ਬੋਲਿਆ ਉਹ ਜ਼ਿੰਮੇਵਾਰ ਆ ਪਰ ਅੱਜ ਜਿਹੜੀ ਹੜਤਾਲ ਹੋਈ ਆ ਉਹਦਾ ਮੁੱਖ ਕਾਰਨ ਇਹੀ ਆ ਨਗਰ ਨਿਗਮ ਕਮਿਸ਼ਨਰ ਜਿੰਨੇ ਸਾਡੇ ਸਾਹਮਣੇ ਕਿਹਾ ਵਾ ਜੇ ਤੁਹਾਡੇ ਕੋਲ ਪ੍ਰੈਸ਼ਰ ਨਹੀਂ ਚੱਲਿਆ ਜਾਂਦਾ ਤੁਸੀਂ ਕੰਮ ਨਹੀਂ ਕਰਦੇ ਤਾਂ ਆਪਣਾ ਕੰਮ ਛੱਡ ਦਿਓ ਇਹ ਨੌਕਰੀਆਂ ਸਾਨੂੰ ਕਮਿਸ਼ਨਰ ਨੇ ਦਿੱਤੀਆਂ ਆ ਜਿਹੜੇ ਸਾਡੇ ਸਰਕਾਰੀ ਕਰਮਚਾਰੀ ਐਨੇ ਨਹੀਂ ਦੇਰ ਤੇ ਲੱਗੇ ਰਹੇ ਆ ਇਹ ਕਮਿਸ਼ਨਰ ਨੇ ਨੌਕਰੀਆਂ ਲਵਾਈਆਂ ਹੁਣ ਹੜਤਾਲ ਕਿੰਨੇ ਦਿਨ ਚੱਲੇਗੀ ਦੇਖੋ ਜੀ ਜਦੋਂ ਤੱਕ ਕੋਈ ਇਹਦਾ ਵੇਰਵਾ ਨਹੀਂ ਨਿਕਲਦਾ ਜਾਂ ਸਾਡੀ ਸੁਣਵਾਈ ਨਹੀਂ ਹੁੰਦੀ ਜਾਂ ਸਾਡੀਆਂ ਮੰਗਾਂ ਨਹੀਂ ਮੰਗੀ ਕਰਦੇ ਮੰਗਾਂ ਇਹ ਆ ਜਿਹੜੇ ਸਪਾਈ ਕਰਮਚਾਰੀ ਕੰਮ ਕਰਦੇ ਪਿਆ ਘਰਾਂ ਪਰਿਵਾਰਾਂ ਵਾਲਿਆ ਸੈਲਫ ਰਿਸਪੈਕਟ ਰੱਖਦਾ ਬੰ ਉਹਨਾਂ ਆਪਾਂ ਨੂੰ ਕਮਿਸ਼ਨਰ ਨਹੀਂ ਕਹਾਵਾਂਗੇ ਉਹ ਤਾਂ ਤਾਨਾਸ਼ਾਹੀ ਅਫਸਰ ਆ ਕਈ ਅਫਸਰ ਆਏ ਕਈ ਗਏ ਆਪਾਂ ਤਾਂ ਬਟਾਲੇ 'ਚ ਰਹਿਣਾ ਵਾ ساری ਉਮਰ ਹੀ ਬਟਾਲੇ 'ਚ ਰਹਿਣਾ ਵਾ ਤੇ ਨੌਕਰੀ ਕਰਦੇ ਪਏ ਕਿ ਕਿਸ ਦੀ ਗੁਲਾਮੀ ਨਹੀਂ ਕਰਦੇ ਪਏ ਤੇ ਨਾ ਕਦੀ ਇਹੀ ਗੁਲਾਮੀ ਬਰਦਾਸ਼ਤ ਕੀਤੀ ਆ ਇਹ ਕਾਰਨ ਹੈ ਜੀ ਕੱਲ ਸਾਡੇ ਯੂਨੀਅਨ ਪ੍ਰਧਾਨਕ ਕੁਸ਼ਰ ਸਾਹਿਬ ਕੋ ਗਏ ਆ ਜੀ ਉਹਨਾਂ ਨਾਲ ਕੋ ਮੀਟਿੰਗ ਸੀ ਉਹਨਾਂ ਨੇ ਬੁਲਾਇਆ ਨਹੀਂ ਸਾਨੂੰ ਬੁਲਾ ਕੇ ਵੀ ਸਾਡੇ ਪ੍ਰਧਾਨ ਦੇ ਰਿਸਪੈਕਟ ਨਹੀਂ ਕੀਤੀ ਗਈ ਤੂੰ ਥੋੜਾ ਕਰਕੇ ਬੁਲਾਇਆ ਗਿਆ ਵਾ ਜੋ ਕਿ ਬਰਦਾਸ਼ਤ ਦੇ ਲਾਇਕ ਨਹੀਂ ਹੈਗਾ ਅਸੀਂ ਉਹਨਾਂ ਨੂੰ ਪੂਰੀ ਰਿਸਪੈਕਟ ਦਈਏ ਤੇ ਸਾਡੇ ਪ੍ਰਧਾਨ ਨੂੰ ਤੂੰ ਥੋੜਾ ਕਰਕੇ ਬ ਕੀ ਰੀਜ਼ਨ ਕੋਈ ਗੱਲ ਹੋਈ ਹੋਵੇਗੀ ਕੋਈ ਰੀਜ਼ਨ ਨਹੀਂ ਜੀ ਸਾਡਾ ਰੀਜ਼ਨ ਇਹੋ ਜਿਹਾ ਜੀ ਅਸੀਂ ਕੰਮ ਕਰਦੇ ਆ ਕੰਮ ਕਰਕੇ ਵੀ ਬਰਦਾਸ਼ਤ ਨਹੀਂ ਆਪਾਂ ਨੂੰ ਸਾਨੂੰ ਕਰਦੇ ਸਾਨੂੰ ਇਹ ਸਮਝਾਇਆ ਜਾਂਦਾ ਵਾ ਵੀ ਇਹ ਭੇਡ ਬੱਕਰੀ ਹੈਗੇ ਵਾ ਜਿੱਧਰ ਮਰਜ਼ੀ ਸਾਨੂੰ ਚਾਰੀ ਜਾਓ ਤੇ ਅਸੀਂ ਕੰਮ ਕਰੀ ਜਾਈਏ ਕੋਈ ਕੰਮ ਨਹੀਂ ਆਟਾ ਵਾਂਗੇ ਹੋਏ ਜੀ ਜਾਂਦੇ ਸਾਡੇ ਨਾਲ ਸਹੀ ਤਰੀਕੇ ਨਾਲ ਬੋਲਣਾ ਸਾਡੇ ਪ੍ਰਧਾਨ ਦੀ ਰਿਸਪੈਕਟ ਕਰਨਾ ਹਾਂ ਕੋਈ ਵੀ ਜੇ ਕੰਮ ਕਾਰਪੋਰੇਸ਼ਨ ਦੇ ਵਿੱਚ ਹੁੰਦਾ ਵਾ ਜਾਂ ਕੋਈ ਠੇਕੇਦਾਰੀ ਦਾ ਸਿਸਟਮ ਦਾ ਕੰਮ ਹੁੰਦਾ ਵਾ ਜਾਂ ਕੋਈ ਬੰਦੇ ਰੱਖੇ ਜਾਂਦੇ ਆ ਸਾਡੇ ਪ੍ਰਧਾਨ ਜੀ ਦੇ ਧਿਆਨ ਦੇ ਵਿੱਚ ਲਿਆਇਆ ਜਾਂਦਾ ਉਹਨਾਂ ਨੂੰ ਦੱਸਿਆ ਜਾਏ ਵੀ ਕਾਰਪੋਰੇਸ਼ਨ ਆਮ ਮੁਲਾਜ਼ਮ ਰੱਖੇ ਜਾਣਗੇ ਤੇ ਪ੍ਰਧਾਨ ਜੀ ਤੁਹਾਡਾ ਕੀ ਵੇਵਾ ਜੇ ਇਹਦੇ ਸਾਡੇ ਪ੍ਰਧਾਨ ਜੀ ਇਸ ਗੱਲਾਂ ਤੋਂ ਸੰਤੁਸ਼ਟ ਨੇ ਤੇ ਫੇਰ ਹੀ ਠੇਕੇਦਾਰੀ ਚੱਲੇਗੀ ਬਗੈਰ ਠੇਕੇਦਾਰੀ ਅਸੀਂ ਨਹੀਂ ਚੱਲਣ ਦਾਂਗੇ ਨਾਇਕ ਯੂਨੀਅਨ ਦਾ ਨੁਮਾਇੰਦਾ ਵਾ ਤੇ ਆਪਾਂ ਸਾਡੀ ਸਾਰੀ ਯੂਨੀਅਨ ਸਾਡੇ ਸਾਰੇ ਮੁਲਾਜ਼ਮ ਤਹਿ ਦਲੋਂ ਕੁਮਿਟੀ ਦਾ ਕੰਮ ਕਰਦੇ ਆ ਰਹੇ ਆ ਭਾਵੇਂ ਕਮਿਸ਼ਨਰ ਸਾਹਿਬ ਤੁਹਾਡੇ ਦੇ ਨਿਯਾਜ ਰੋਪਾ ਕੇ ਤੇ ਕੁਝ ਪਰਸਨਲ ਟੈਨਸ਼ਨ ਲੈ ਕੇ ਸਾਡੇ ਦੇ ਨਿਯਾਇਰ ਰੋਪਾਇਆ ਜਾ ਰਿਹਾ ਜੋ ਮੁਲਾਜ਼ਮ ਬਰਦਾਸ਼ਤ ਨਹੀਂ ਕਰਨਗੇ ਤੇ ਨਾ ਸਾਡੀ ਯੂਨੀਅਨ ਬਰਦਾਸ਼ਤ ਕਰੇਗੀ ਜਿਆਦਾ ਤੁਹਾਨੂੰ ਕੰਮ ਤੋਂ ਕੱਢ ਦਾਂਗੇ ਤੁਹਾਡੀ ਡਿਊਟੀ ਇੰਨੇ ਤੋਂ ਇੰਨੇ ਕਰ ਦਾਂਗੇ ਸਾਡੇ ਮੁਲਾਜ਼ਮ ਡਿਊਟੀ ਤੋਂ ਕਿਸੇ ਗੱਲ ਤੋਂ ਕਿਸੇ ਪਾਸੋਂ ਨਹੀਂ ਭਜਦੇ ਭਾਦਪਨ ਦੀ ਯਾਜ ਬੇਇੱਜ਼ਤੀ ਜਾਂ ਨਿਯਾਇਜ ਮੁਲਾਜ਼ਮਾਂ ਦਾ ਧੱਕਾ ਨਹੀਂ ਬਰਦਾਸ਼ਤ ਕਰਾਂਗੇ ਕੀ ਗੱਲ ਕੀ ਹੋਈ ਹੈ ਗੱਲ ਇਹ ਹੋਈ ਆ ਕਿ ਉਹ ਕਹਿੰਦੇ ਤੁਸੀਂ ਡਿਊਟੀ ਟਾਈਮ 'ਤੇ ਕੰਮ ਕਰਦੇ ਨਹੀਂ ਤੁਹਾਡੇ ਮੁਲਾਜ਼ਮ ਦੇਖਦੇ ਨਹੀਂ ਸਾਡੇ ਪ੍ਰਧਾਨ ਨੇ ਬਕਾਇਦਾ ਲਿਸਟਾਂ ਤਿਆਰ ਕਰਤੀਆਂ ਉਹ ਕਹਿੰਦਾ ਕੱਲਾ-ਕੱਲਾ ਮੁਲਾਜ਼ਮ ਤੁਹਾਡੀ ਬੀੜ 'ਚ ਆ ਕੇ ਸਾਡੇ ਸਾਡੇ ਸੁਪਰਵਾਈਜ਼ਰ ਨੇ ਹਾਜ਼ਰੀ ਚੈੱਕ ਕਰ ਲਏ ਕੱਲਾ-ਕੱਲਾ ਬੰਦਾ ਚੈੱਕ ਕਰ ਲਏ ਪਰ ਇਹਦੇ ਬਾਵਜੂਦ ਵੀ ਚੈੱਕ ਚੈਕੋਅਪ ਕਰਦਾ ਨਹੀਂ ਆ ਜਾਂ ਕਰਦਾ ਵੀ ਤੁਹਾਡੇ ਮੁਲਾਜ਼ਮ ਪੂਰੇ ਸਹੀ ਹੁੰਦੇ ਆ ਕੰਮਾਂ ਦੇ ਪੂਰੇ ਬਰਾਬਰ ਹੁੰਦੇ ਆ ਪਰ ਫਿਰ ਵੀ ਸਾਡੇ ਤੇ ਨਹੀਂ ਆਇਆ ਯੂਰੋ ਪਾਇਆ ਕਿਸੇ ਨੂੰ ਕਹਦਾ ਨੌਕਰੀ ਤੋਂ ਕਰਦੇ ਜਾਂ ਦਬਾਇਆ ਜਾਂਦਾ ਦਬਾਅ ਪਾਇਆ ਜਾਂਦਾ ਉਹ ਸਾਡੀ ਮੁਲਾਜ਼ਮ ਯੂਨੀਅਨ ਦੀ ਬੇਦਾਸ਼ਕੀ ਕਰੇਗੀ ਆਪਾ ਭਾਈ ਇਹ ਦੱਸਣਾ ਚਾਹੁੰਦੇ ਆ ਕਿ ਆਪਾਂ ਸਭ ਤੋਂ ਪਹਿਲੇ ਤੇ ਇਹ ਪੁੱਛਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਕਿ ਇੱਕ ਸਫਾਈ ਸੇਵਕ ਮੁਲਾਜ਼ਮ ਦੀ ਕੋਈ ਇੱਜ਼ਤ ਨਹੀਂ ਦੀ ਕੋਈ ਰਿਸਪੈਕਟ ਨਹੀਂ ਹੁੰਦੀ ਜੇਕਰ ਆਪਾਂ ਸਾਰੇ ਪ੍ਰਸ਼ਾਸਨ ਨੂੰ ਸਾਰੇ ਅਫਸਰਾਂ ਨੂੰ ਸਰ ਕਹਿ ਕੇ ਬੁਲਾਉਂਦੇ ਸਾਨੂੰ ਤੂੰ ਕਹਿ ਕੇ ਬੁਲਾਇਆ ਜਾਂਦਾ ਵਾ ਕਾਲੀਆਂ ਪੇਡਾਂ ਗਲਤ ਸ਼ਬਦ ਲੈ ਕੇ ਨੂੰ ਯੂਜ਼ ਕਰਕੇ ਬੁਲਾਇਆ ਜਾਂਦਾ ਵਾ ਕੱਲ ਸਾਡੀ ਇੱਕ ਮੀਟਿੰਗ ਸੀ ਨਕਨਕਮ ਕਮਿਸ਼ਨਰ ਦੇ ਨਾਲ ਉਹਦੇ ਵਿੱਚ ਸਾਡਾ ਨੁਮਾਇੰਦਾ ਚੁਣਿਆ ਹੋਇਆ ਪ੍ਰਧਾਨ ਜੀ ਜੀ ਉਹਨੂੰ ਤੂੰ ਕਰਕੇ ਬੁਲਾਇਆ ਜਾਂਦਾ ਤੇ ਬਾਕੀ ਸੋਚੋ ਕਿ ਬਾਕੀ ਮੁਲਾਜ਼ਮ ਮੰਗ ਇਹੋ ਹੀ ਕਰਦੇ ਆ ਕਿ ਸਫਾਈ ਸੇਵਕ ਦੀ ਵੀ ਇੱਜ਼ਤ ਆ ਉਹਨਾਂ ਨੂੰ ਕੰਮ ਤੋਂ ਕੱਢੇ ਜਾਂਦੇ ਆ ਧਮਕੀਆਂ ਦਿੱਤੀਆਂ ਜਾਂਦੀਆਂ ਆ ਕਿ ਕਹਿੰਦੇ ਕਿ ਆਪਾਂ ਇਦਾਂ ਹੀ ਬੋਲਣਾ ਵਾ ਕਿਉਂ ਸਾਡੀ ਕੋਈ ਰਿਸਪੈਕਟ ਨਹੀਂ ਆ ਆਪਾਂ ਸਾਰਿਆਂ ਦੀ ਰਿਸਪੈਕਟ ਕਰਦੇ ਆ ਕੋਈ ਗੱਲ ਨਹੀਂ ਜੇ ਸਾਡੀ ਰਿਸਪੈਕਟ ਨਹੀਂ ਕਰਨੀ ਕੰਮ ਛੱਡਣ ਨੂੰ ਵੀ ਤਿਆਰ ਆਂ ਜੇ ਸਾਨੂੰ ਕੰਮ ਤੋਂ ਕੱਢਣ ਦਾ ਉਹ ਵੀ ਤਿਆਰ ਆਂ ਬਾਕੀ ਕੰਮ ਜਿਹੜਾ ਮੁਲਾਜ਼ਮ ਹੈ ਆਪਣਾ ਇਮਾਨਦਾਰੀ ਆਪਣੇ ਪੂਰੇ ਤਨ ਦੇ ਨਾਲ ਕਰਦਾ ਪੈਣਾ ਕੋਈ ਗਰਮੀ ਦੇ ਇਸ ਦਾ ਗਰਮੀ ਕਿੰਨੀ ਪੈ ਰਹੀ ਆ ਫਿਰ ਵੀ ਗਰਮੀ ਦੇ ਵਿੱਚ ਕੰਮ ਕਰਦਾ ਇੱਥੇ ਵੀ ਦੱਸਣਾ ਚਾਹਾਂਗਾ ਕਿ ਬਟਾਲਾ ਇੱਕ ਇਤਿਹਾਸਿਕ ਸ਼ਹਿਰ ਆ ਜਿੱਥੇ ਕਿ ਹਰ ਤਰ੍ਹਾਂ ਦੇ ਮੇਲੇ ਲੱਗਦੇ ਬਾਬਾ ਜੀ ਦਾ ਵਿਆਹ ਉਦੋਂ ਮੁਲਾਜ਼ਮ ਆਪਣਾ ਪੂਰਾ ਹੀ ਇਮਾਨਦਾਰੀ ਨਾਲ ਕੰਮ ਕਰਦੇ ਆ ਕਦੀ ਵੀ ਕਦੀ ਸ਼ਹਿਰ ਵਾਸੀ ਦੇ ਜਾਂ ਕਿਸੇ ਧਾਰਮਿਕ ਮੇਲੇ ਨੇ ਕਦੀ ਵੀ ਕਿਸੇ ਨੇ ਲਾਂਭਾ ਨਹੀਂ ਦਿੱਤਾ ਕਿ ਮੁਲਾਜ਼ਮ ਕੰਮ ਨਹੀਂ ਕਰਦੇ ਬਹੁਤ ਹੀ ਇਮਾਨਦਾਰ ਨਾਲ ਕੰਮ ਕੀਤਾ ਜਾਂਦਾ ਇਸ ਕਰਕੇ ਹਰ ਮੁਲਾਜ਼ਮ ਦੀ ਰਿਸਪੈਕਟ ਕੀਤੀ ਜਾਵੇ ਇਹਨਾਂ ਦਾ ESI ਫੰਡ ਸਾਰੇ ਜਿਹੜੇ ਟੈਂਸਰ ਜਮ੍ਹਾਂ ਹੋਣ